ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ 'ਚ। ਤੇ ਸਵੇਰ ਦਾ ਦੋਸਤੋ 8 ਕੁ ਵਜੇ ਦਾ ਟਾਈਮ ਹੈ, 8 ਵੱਜਣ ਹੀ ਵਾਲੇ ਨੇ। ਤੇ ਅੱਜ ਨਾ ਵੈਸੇ ਦਿਨ ਵਧੀਆ ਲੱਗ ਗਿਆ ਏ, ਧੁੱਪ ਨਿਕਲ ਰਹੀ ਹੈ, ਸੂਰਜ ਵੀ ਨਿਕਲ ਆਇਆ, ਪਰ ਸਵੇਰੇ ਸਵੇਰੇ ਬਹੁਤ ਜ਼ਿਆਦਾ ਜਿਵੇਂ ਠੰਡ ਜਿਹੀ ਹਵਾ ਜਿਹੀ ਚੱਲ ਰਹੀ ਅੱਜ। 4 ਕੁ ਵਜੇ ਦੀ ਹਵਾ ਚੱਲ ਰਹੀ ਅੱਜ ਹਲਕੀ ਹਲਕੀ, ਤੇ ਇੱਦਾਂ ਲੱਗ ਰਿਹਾ ਸੀ ਜਿਵੇਂ ਬੱਦਲ ਹੋਇਆ ਏ। ਤੇ ਬਹੁਤ ਸੋਹਣਾ ਮੌਸਮ ਹੈ ਅੱਜ। ਤੇ ਸਵੇਰੇ ਨਿਕਲ ਆਈ ਸੀ ਧੁੱਪ ਜਿਹੀ ਥੋੜ੍ਹੀ ਥੋੜ੍ਹੀ, ਤੇ ਹੁਣ ਵਧੀਆ ਦਿਨ ਖਿਲ ਰਿਹਾ ਏ। ਤੇ ਮੈਂ ਗਾਈਂ ਦੀ ਧਾਰ ਕੱਢ ਲਈ ਹੈ, ਤੇ ਹੁਣ ਮੈਂ ਨਾ ਮੱਝਾਂ ਦੀ ਧਾਰ ਕੱਢਣ ਲੱਗਾ ਏ। ਤੇ ਮੱਝਾਂ ਦੀ ਹੁਣ ਮੈਂ ਬਾਹਰ ਕੱਢਦਾ ਧਾਰ। ਤੇ ਹੁਣ ਹਰਾ ਜਿਹਾ ਹੋ ਗਿਆ ਥੋੜ੍ਹਾ, ਕੋਸ਼ਿਸ਼ ਕਰਦੇ ਹਾਂ ਵੀ ਪਾੜਾ ਨਾ ਕਿਸੇ ਨੂੰ ਪਾਉਣਾ ਪਵੇ ਅੱਗੇ। ਤੇ ਮੈਂ ਇਕੱਲਾ ਹੀ ਹੁਣ ਦੇਖਦਾ ਏ, ਤੇ ਕਿਉਂਕਿ ਹਰੇ ਦੇ ਲਾਲਚ ਨੂੰ ਫਿਰ ਮਿਲ ਪੈਂਦੀਆਂ, ਖਲੋ ਜਾਂਦੀਆਂ ਆਰਾਮ ਨਾਲ, ਤੇ ਫਿਰ ਵਧੀਆ ਹੋ ਜਾਂਦਾ, ਇਕੱਲਾ ਬੰਦਾ ਕੱਢ ਲੈਂਦਾ ਧਾਰਾਂ। ਤੇ ਚਲੋ ਕੱਢਦੇ ਹਾਂ ਆਪਾਂ ਧਾਰਾਂ। ਤੇ ਉਹ ਦੇਖੋ ਆਪਣਾ ਕੂਰਾ ਭੱਜਾ ਫਿਰਨ ਡਿਆ ਵੱਡੇ ਨਾਲ, ਦੋਨੋਂ ਹੁਣ ਖੇਡ ਰਹੇ ਆਪਸ ਦੇ ਵਿੱਚ। ਤੇ ਆਹ ਦੇਖੋ ਜੀ, ਆਟਾ ਮੈਂ ਲੈ ਕੇ ਰੱਖ ਲਿਆ ਹੈ, ਤੇ ਆਹ ਮੈਂ ਹਰੇ ਪੱਠੇ ਪਾ ਲਏ ਆ ਥੋੜ੍ਹੇ ਦੂਜੇ ਤੇ ਹਰੇ ਰਲਾ ਕੇ। ਹੁਣ ਮੱਝਾਂ ਨੂੰ ਬੰਨ੍ਹਦਾ, ਬਾਹਰ ਕੱਢ ਕੇ ਧਾਰ ਕੱਢਦੇ ਹਾਂ ਹੁਣ। ਤੇ ਇੱਦਾਂ ਮੈਂ ਆਹ ਪੱਠਿਆਂ ਦੇ ਉੱਤੇ ਆਟਾ ਪਾ ਕੇ ਰੱਖਤਾ, ਹੁਣ ਮੱਝ ਨੂੰ ਲਿਆ ਕੇ ਬੰਨ੍ਹਦਾ ਜੀ। ਓਹੋ, ਪਿਆਰੇ ਪਿਆਰੇ ਪੀਲੇ ਪੀਲੇ ਫੁੱਲ ਬਹੁਤ ਖਿਲਦੇ ਨੇ, ਥੱਲੇ ਵੀ ਕਿੰਨੇ ਡਿੱਗੇ ਹੁੰਦੇ, ਬਹੁਤ ਹੀ ਖੂਬਸੂਰਤ ਲੱਗਦੇ ਨੇ ਦਰਾਂ 'ਚ। ਤੇ ਚਲੋ ਕੱਢ ਲਈਏ ਧਾਰ ਆਪਾਂ, ਬਾਲਟੀ ਲਿਆਵਾਂ। ਤੇ ਲਓ ਜੀ, ਬਾਲਟੀ ਤੇ ਗਲਾਸ ਲਿਆਂਦਾ ਏ। ਤੇ ਗਾਂ ਦੀ ਮੈਂ ਪਹਿਲੇ ਧਾਰ ਕੱਢ ਕੇ ਰੱਖ ਆਇਆ ਸੀ ਅੰਦਰ ਦੁੱਧ। ਤੇ ਹੁਣ ਨਾ ਮੱਝਾਂ ਨੂੰ ਬਾਹਰ ਹੀ ਕੱਢ ਕੇ ਵਧੀਆ ਰਹਿੰਦਾ, ਕਿਉਂਕਿ ਇੱਥੇ ਹਰੇ ਹੁਰੇ ਵਾਲੇ ਪੱਠੇ ਫਿਰ ਅੰਦਰ ਨਾ ਬੜਾ ਤੰਗ ਕਰਦੀਆਂ ਦੂਜੀਆਂ ਮੱਝਾਂ, ਫਿਰ ਖਾਣ ਨਹੀਂ ਦਿੰਦੀਆਂ ਪੱਠੇ, ਉਹ ਵੀ ਬੜਾ ਪਰੇਸ਼ਾਨ ਕਰਦੀਆਂ ਇੱਥੋਂ ਅੰਦਰ। ਆਹ ਦੇਖੋ, ਆਪਾਂ ਮਿਲਾਉਂਦੇ ਤੁਹਾਨੂੰ ਆਪਣੇ ਟਿੱਡੂ ਨਾਲ। ਟਿੱਡੂ, ਟਿੱਡੂ, ਕੁਲੀ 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 ਕੁਲੀ। ਦੇਖੋ ਹੁਣ ਬੜਾ ਭੱਜਿਆ ਫਿਰਦਾ ਸੋਹਣਾ ਜਿਹਾ। ਹੁਣ ਵਿਚਾਰਾ ਰਾਤ ਨੂੰ ਘੱਟ ਰੋਂਦਾ, ਹੁਣ ਨਹੀਂ ਰੋਂਦਾ, ਆਰਾਮ ਨਾਲ ਪੈ ਜਾਂਦਾ। ਮੇਰਾ ਬਹੁਤ ਕਰਦਾ, ਵੇਖੋ ਦੇਖ ਕੇ ਭੱਜਾ ਹੁੰਦਾ। ਖੇਡੋ, ਫਿਰ ਬਾਅਦ ਚ ਖਿਡਾਵਾਂਗਾ ਤੈਨੂੰ, ਠੀਕ ਹੈ? ਦੁੱਧ ਪਿਆ ਤਾ ਸੀ ਇਹਨੂੰ ਸਵੇਰੇ ਸਵੇਰੇ। ਦੋਨੋਂ ਖੇਡੋ ਹੁਣ, ਬਹੁਤ ਖੇਡਦੇ ਹੁਣ ਦੋਨੋਂ। ਵਿਚਾਰੇ ਦਾ ਹੁਣ ਮਨ ਲੱਗਣ ਲੱਗ ਗਿਆ, ਇਹਨੂੰ ਪਤਾ ਵੀ ਇਹੀ ਘਰ ਹੈ ਮੇਰਾ ਹੁਣ। ਖੇਡੋ ਬਾਊ, ਅਜੇ ਨਹੀਂ ਮੇਰੇ ਕੋਲ ਟਾਈਮ ਹੈਗਾ, ਖੇਡੋ, ਮੱਝਾਂ ਥੱਲੇ ਨਾ ਆਈਂ। ਤੇ ਆਹ ਦੋਸਤੋ, ਫੁੱਫੜ ਜੀ, ਭੂਆ ਜੀ ਸਵੇਰੇ ਸਵੇਰੇ ਜਿਵੇਂ ਪਾਣੀ ਨਹਾਉਂਦੇ ਨਾ, ਇਸ਼ਨਾਨ ਕਰਦੇ 4 ਵਜੇ ਉੱਠ ਕੇ, 4:30, 5 ਵਜੇ, ਤੇ ਇਹ 'ਚ ਪਾਣੀ ਭਰ ਲੈਂਦੇ। ਤੇ ਆਹ ਰਾਡ ਜਿਹੀ ਲਿਆਂਦੀ ਅਸੀਂ, ਆਹ ਦੇਖੋ ਜੀ। ਤੇ ਆਹ ਜੁਗਾੜ ਲਾਇਆ, ਇੱਥੇ ਫਿੱਟ ਕਰ ਲੈਂਦੇ ਇੱਥੇ। ਸਵੇਰੇ ਸਵੇਰੇ ਆਹ ਭਰ ਕੇ ਰਾਤ ਹੀ ਔਨ ਕਰ ਦਿੰਦੇ ਤੇ ਗਰਮ ਹੋ ਜਾਂਦਾ 1 ਘੰਟੇ ਤੱਕ, ਫਿਰ ਨਹਾ ਲੈਂਦੇ ਨੇ। ਆ ਗਏ ਆਪਾਂ ਅੰਦਰ। ਅਸੀਂ ਤੇ ਨਾਰਮਲ ਪਾਣੀ ਨਾਲ ਨਹਾ ਲੈਂਦੇ ਹਾਂ, ਫਿਰ ਫੁੱਫੜ ਜੀ ਹੋਣੀ ਫਿਰ ਸਿਆਣੇ ਨੇ ਤੇ ਤਾਂ ਕਰਕੇ ਉਹ ਗਰਮ ਪਾਣੀ ਨਾਲ ਨਹਾਉਂਦੇ ਥੋੜ੍ਹਾ। ਤੇ ਸਭ ਤੋਂ ਪਹਿਲਾਂ ਇਹਦੀ ਧਾਰ ਕੱਢਾਂਗੇ ਆਪਾਂ। ਉਹ ਗਾਈ ਨੂੰ ਚੋ ਲਿਆ ਸੀ ਤੇ ਆਹ ਰਹਿ ਗਈ ਬਸ। ਤੇ ਆਹ ਆਪਣੀ ਸੂਣ ਵਾਲੀ ਹੈ ਜੀ ਝੋਟੀ, ਦੇਖੋ 2 ਕੁ ਮਹੀਨੇ ਤੱਕ, 1.5 ਕੁ ਮਹੀਨੇ ਤੱਕ ਸੂ ਪੈਣਾ ਇਹਨੇ। ਤੇ ਆਹ ਵਾਲੀ ਸਾਡੀ ਵਾਲੀ ਹੈ, ਅਜੇ ਇਹ ਨਹੀਂ ਅਜੇ ਬਿਲਕੁਲ ਵੀ ਸੂਣ ਸਾਣ ਵਾਲੀ। ਮੱਝ ਖਾਣ ਲੱਗ ਗਈ ਹੁਣ ਪੱਠੇ ਤੇ ਮੈਂ ਥੋੜ੍ਹਾ ਜਿਹਾ ਉੱਥੇ ਰੱਖ ਲਿਆ, ਜੇ ਭੁੜਕੂਗੀ ਤੇ ਫਿਰ ਇਕੱਲਾ ਹੀ ਪਾ ਲੂੰਗਾ, ਹੁਣ ਨਹੀਂ ਮੈਂ ਕਿਸੇ ਨੂੰ ਨਾਲ ਲੈਂਦਾ, ਨਹੀਂ ਤੇ ਉਡੀਕਦੇ ਰਹੋ ਕਿੰਨਾ ਚਿਰ। ਤੇ ਹੁਣ ਮੈਂ ਪਸਮਾ ਲੈਂਦਾ ਮੱਝ ਨੂੰ, ਥੋੜ੍ਹਾ ਟਾਈਮ ਲੱਗੂਗਾ। ਹੁਣ ਇਕੱਲੇ ਨੇ ਧਾਰਾਂ ਕੱਢ ਲੈਣੀਆਂ ਕਰਨੀਆਂ। ਹਰੇ ਦੇ ਲਾਲਚ ਨੂੰ ਚਲੋ ਮਿਲ ਪੂ ਕਰੂਗੀ, ਨਹੀਂ ਤੇ ਬਹੁਤ ਤੰਗ ਕਰਦੀਆਂ, ਭੁੜਕਦੀਆਂ ਬਹੁਤ ਸੀ। ਤੇ ਨਹੀਂ ਤੇ ਸਪੈਸ਼ਲ ਕਿਸੇ ਨੂੰ ਆਟਾ ਪਾਉਣ ਲਈ ਖਿਲਾਉਣਾ ਪੈਂਦਾ ਸੀ। ਤੇ ਪਸਮ ਗਈ ਹੁਣ ਮੱਝ, ਦੁੱਧ ਲਾ ਲਿਆ, ਧੋ ਲੈਣਾ ਥਣ, ਫੇਰ ਕੱਢਦੇ। ਥੋੜ੍ਹਾ ਹੋਰ ਪਾ ਦਾਂ ਇੱਕ ਵਾਰੀ, ਟੱਪੂਗੀ ਨਾ। ਨਹੀਂ। ਹਟ। ਖਲੋ ਜਾ ਆਰਾਮ ਨਾਲ। ਇਹਨੂੰ ਬੰਨ੍ਹਤਾ, ਕੱਢ ਕੇ ਧਾਰ ਹੁਣ ਇਹਦੀ ਕੱਢਦੇ ਆਂ।
ਇੱਥੇ ਨਾ ਮੈਂ ਦੂਜੀ ਮੱਝ ਚੋ ਲਈ ਤੇ ਹੁਣ ਇਹਨੂੰ ਖੜਦੇ ਆ ਤੇ ਉਹਨੇ ਵੀ ਬੜਾ ਤੰਗ ਕੀਤਾ। ਆਹ ਦੁੱਧ ਦਿੱਤਾ ਉਹਨੇ, ਥੋੜ੍ਹਾ ਹੀ ਦਿੰਦੀਆਂ, ਉਹਨੂੰ 2 ਸਾਲ ਹੋ ਚੁੱਕੇ ਆ ਤੇ ਅੱਗੇ ਸੂਣ ਵਾਲੀ ਹੁਣ ਨਿਕਲੂਗੀ ਤੇ ਤਾਂ ਕਰਕੇ ਬਹੁਤ ਤੰਗ ਕਰਦੀਆਂ। ਤੇ ਹੁਣ ਦੂਜੀ ਨੂੰ ਮੈਂ ਲੱਗਾ ਚੋਣ ਤੇ ਮੈਂ ਵੀਡੀਓ ਵਿੱਚ ਨਾ ਬਾਅਦ ਚੋਂ ਬੰਦ ਕਰਤੀ ਸੀ ਕਿਉਂਕਿ ਫਿਰ ਭੁੜਕੀ ਜਾਂਦੀਆਂ, ਮੈਂ ਕਿਹਾ ਫੋਨ ਪਰੇ ਰੱਖ ਦਿੰਦਾ ਏ। ਤੇ ਇਹਦੀ ਵੀ ਧਾਰ ਮੈਂ ਲੱਗਾ ਕੱਢਣ ਤੇ ਇਹ ਵੀ ਅਜੇ ਟੱਪਣ ਹੀ ਡਈ ਹੈ। ਤੇ ਇਹਦੀ ਵੀ ਧਾਰ ਕੱਢ ਲਈ ਹੈ ਤੇ ਮੈਂ ਰੱਖ ਦਿੰਦਾ ਹੁਣ ਦੁੱਧ ਘਰੇ ਦੋਨਾਂ ਦਾ।
ਲਓ ਜੀ, ਕੱਢ ਲਈ ਧਾਰ, ਦੋਵਾਂ ਦਾ ਇੰਨਾ ਕੁ ਦੁੱਧ ਹੁੰਦਾ ਹੈ। ਤੇ ਲਓ ਜੀ, ਧਾਰਾਂ ਵਗੈਰਾ ਕੱਢ ਕੇ ਮੈਂ ਇੱਧਰ ਆ ਗਿਆ ਸਬਜ਼ੀ ਵੱਲ। ਤੇ ਇਸ ਟਾਈਮ ਤੇ ਤੰਗ ਹੀ ਕਰ ਦਿੰਦੇ ਡੰਗਰ, ਮੱਝਾਂ ਬਹੁਤ। ਇਹਨਾਂ ਦੇ ਬੱਚਿਆਂ ਤੋਂ ਬਿਨਾਂ ਵੀ ਕੋਈ ਹਾਲ ਨਹੀਂ ਹੈ ਧਾਰਾਂ ਕੱਢਣ ਦਾ। ਤੇ ਕਈ ਵਾਰੀ ਟੱਪਣ ਲੱਗ ਜਾਂਦੀਆਂ, ਬਹੁਤ ਤੰਗ ਕਰਦੀਆਂ। ਤੇ ਇੱਦਾਂ ਹੀ ਤਾਂ ਹੀ ਮੈਂ ਅੱਗੇ ਵੀਡੀਓ ਨਹੀਂ ਬਣਾ ਪਾਇਆ। ਤੇ ਦੂਜੀ ਮੱਝ ਜਿਹੜੀ ਚੋਣ ਲੱਗਾ ਤੇ ਬਹੁਤ ਟੱਪੀ। ਮੈਂ ਕਿਹਾ ਚਲੋ ਹਰੇ ਦੇ ਲਾਲਚ ਨੂੰ ਮਿਲ ਪੂਗੀ, ਫੇਰ ਭਾਬੀ ਜੀ ਨੇ ਆਟਾ ਪਾਇਆ, ਫੇਰ ਕਿਤੇ ਮਿਲੀ ਗਾ ਮਸਾਂ। ਤੇ ਹੁਣ ਮੈਂ ਸੋਚਣ ਡਿਆ ਵੀ ਆਪਾਂ ਲਸਣ ਨੂੰ ਪਾਣੀ ਲਾ ਦਈਏ। ਬਾਕੀ ਸਾਰੀਆਂ ਸਬਜ਼ੀਆਂ ਨੂੰ ਲੱਗ ਗਿਆ ਸੀ ਤੇ ਲਸਣ ਰਹਿ ਗਿਆ ਸੀ, ਤੇ ਉਹਨੂੰ ਹੀ ਮੈਂ ਪੈਪ ਲਾ ਕੇ ਪਾਣੀ ਲਾ ਦਿੰਦਾ ਅੱਜ, ਛੱਡ ਦਿੰਦਾ, ਪੈਪ ਭਰਦਾ ਰਹੂਗਾ ਹੌਲੀ ਹੌਲੀ।
ਤੇ ਇੱਥੇ ਮੇਰੀ ਭੈਣ ਮਲਾਈ ਰਿੜਕਣ ਡਈ ਹੈ ਮਧਾਣੀ ਦੇ ਨਾਲ। ਇਸ ਨੂੰ ਮਧਾਣੀ ਕਹਿੰਦੇ ਨੇ, ਇਹ ਲੱਕੜ ਦੀ ਬਣੀ ਹੁੰਦੀ ਤੇ ਇਹ ਬਹੁਤ ਜ਼ਿਆਦਾ ਪੁਰਾਣੀ ਹੈ। ਵੈਸੇ ਤਾਂ ਭੂਆ ਜੀ ਰਿੜਕਦੇ ਹੁੰਦੇ ਨੇ ਤੇ ਪਰ ਉਹਨਾਂ ਦਾ ਅਜੇ ਪਲਸਤਰ ਲੱਗਾ ਹੱਥ ਤੇ, ਤਾਂ ਕਰਕੇ ਮੇਰੀ ਭੈਣ ਰਿੜਕਣ ਡਈ ਤੇ ਇੱਧਰ ਰਿੜਕ ਚੁੱਕੀ ਹੈ। ਤੇ ਆਹ ਦੇਖੋ ਜੀ, ਬਹੁਤ ਸਾਰਾ ਮੱਖਣ ਨਿਕਲਿਆ ਹੈ ਕਿਉਂਕਿ ਮਲਾਈ 3-4 ਦਿਨਾਂ ਦੀ ਰੱਖੀ ਇਕੱਠੀ ਕਰਕੇ ਤੇ ਅੱਜ ਮੱਖਣ ਕੱਢ ਕੇ ਤੇ ਇਸ ਦਾ ਹੁਣ ਇਹਨੂੰ ਕਾੜ੍ਹ ਕੇ ਦੇਸੀ ਘਿਓ ਬਣਾਉਣਾ ਹੈ। ਇਹਨੂੰ ਅੱਗ ਤੇ ਆਪਾਂ ਪਕਾ ਕੇ ਚੰਗੀ ਤਰ੍ਹਾਂ ਤੇ ਫਿਰ ਦੇਸੀ ਘਿਓ ਦੇ ਕਹਿੰਦੇ ਪਿੰਨੀਆਂ ਵਗੈਰਾ ਬਣਾਉਣੀਆਂ ਤੇ ਤਾਂ ਕਰਕੇ ਦੇਸੀ ਘਿਓ ਜੋੜਨ ਦੇ ਆ। ਤੇ ਇੱਧਰ ਇੰਨਾ ਸਾਰਾ ਘਿਓ ਕੱਢ ਲਿਆ ਏ। ਤੇ ਇੱਧਰ ਆਪਣਾ ਟਿੱਡੂ ਮੈਂ ਇੱਥੇ ਰੱਖਤਾ ਸੀ ਇਹਨੂੰ, ਤੇ ਮੱਝਾਂ ਮੈਂ ਧਾਰਾਂ ਕੱਢਣ ਡਿਆ ਸੀ ਤੇ ਥੱਲੇ ਆਈ ਜਾਂਦੇ, ਮੈਂ ਕਿਹਾ ਚਲੋ ਇੱਥੇ ਪਾ ਦਿੰਦੇ ਹਾਂ, ਤੇ ਸੌਂ ਗਿਆ ਇੱਥੇ। ਤੇ ਦੋਸਤੋ, ਇਸ ਲੱਸੀ ਨੂੰ ਵੀ ਵਰਤ ਲੈਣਾ ਆਪਾਂ, ਇਸ ਦਾ ਪਨੀਰ ਬਣਾ ਲੈਣਾ ਏ। ਤੇ ਤੁਸੀਂ ਲਾਸਟ ਤੱਕ ਜ਼ਰੂਰ ਦੇਖਿਓ ਵਲੌਗ। ਤੇ ਆਹ ਇੰਨਾ ਸਾਰਾ ਮੱਖਣ ਨਿਕਲ ਗਿਆ ਏ, ਪੀ ਵੀ ਸਕਦੇ ਹਾਂ ਤੇ ਇਸ ਦਾ ਅਸੀਂ ਪਨੀਰ ਬਣਾ ਲੈਣਾ ਅੱਜ।
ਤੇ ਉਸ ਖੇਤ 'ਚੋਂ ਗੰਨਾ ਕੱਢ ਕੇ ਤੇ ਉਹਨਾਂ ਨੇ ਪੈਲੀ ਬਣਾ ਲਈ ਸੀ, ਉਹ 'ਚ ਅੱਜ ਕਣਕ ਬੀਜ ਰਹੇ ਲੱਗਦਾ। ਕਿਸੇ ਦਾ ਏ ਉਹ ਖੇਤ। ਤੇ ਸ਼ੁਕਰ ਰੱਬ ਦਾ ਦੋਸਤੋ, ਮੇਰੀ ਸਬਜ਼ੀ ਨਾ ਫਿਰ ਤੋਂ ਹਰੀ ਭਰੀ ਹੋ ਗਈ ਹੈ ਤੇ ਬਹੁਤ ਸੱਤਿਆਨਾਸ਼ ਕਰਤਾ ਸੀ। ਆਹ ਦੇਖੋ, ਗੋਹਾ ਕੀਤਾ ਇੱਥੇ। ਆਹ ਜਿਹੜੇ ਸਾਨ੍ਹ ਜਿਹੇ ਆ ਜਾਂਦੇ ਆ, ਤਿੰਨ ਚਾਰ ਇਕੱਠੇ ਟੋਲੇ ਆ, 3-4 ਦਿਨ ਲਗਾਤਾਰ ਬਹੁਤ ਸਤਾਇਆ ਇਹਨਾਂ ਨੇ। ਮੇਰੀ ਤੇ ਜਾਨ ਮੁੱਠੀ 'ਚ ਆਈ ਹੁੰਦੀ, ਕਿਉਂਕਿ ਤੁਹਾਨੂੰ ਪਤਾ ਸਬਜ਼ੀਆਂ ਦੇ ਕਰਕੇ ਆਪਣਾ ਚਲੋ ਵਧੀਆ ਜੀਅ ਲੱਗਾ ਰਹਿੰਦਾ ਆਪਣਾ, ਕਿਉਂਕਿ ਮੈਨੂੰ ਸ਼ੌਂਕ ਹੈ ਸਬਜ਼ੀਆਂ ਬੀਜਣ ਦਾ ਹੱਥੀਂ। ਤੇ ਜਦੋਂ ਮਿਹਨਤ ਕੀਤੀ ਹੋਵੇ ਇੰਨੀ, ਬੰਦਾ ਰੋਜ਼ ਮਿਹਨਤ ਕਰਦਾ ਹੋਵੇ, ਇੰਨਾ ਜ਼ਿਆਦਾ ਧਿਆਨ ਦਿੰਦਾ ਹੋਵੇ, ਤੇ ਫਿਰ ਬੜਾ ਦਿਲ ਦੁਖਦਾ ਜਦੋਂ ਨੁਕਸਾਨ ਹੋ ਜਾਏ ਇੰਨਾ ਜ਼ਿਆਦਾ। ਤੇ ਇਹਨਾਂ ਕਰਕੇ ਮੇਰਾ ਵੀ ਜੀਅ ਲੱਗਾ ਰਹਿੰਦਾ ਆਪਣਾ ਵਧੀਆ ਟਾਈਮ 'ਚੋਂ ਟਾਈਮ ਕੱਢ ਕੇ, ਕਿਉਂਕਿ ਉਹਦੇ ਡੰਗਰਾਂ ਡੁੰਗਰਾਂ ਦਾ ਵੀ ਸਾਰਾ ਦਿਨ ਨਿਕਲ ਜਾਂਦਾ ਤੇ ਫਿਰ ਆਪਣਾ ਟਾਈਮ 'ਚੋਂ ਟਾਈਮ ਕੱਢ ਕੇ ਆਪਣਾ ਸਬਜ਼ੀਆਂ ਦਾ ਮੈਂ ਦੇਖਦਾ ਹਾਂ। ਤੇ ਆਪਣਾ ਧਨੀਆ ਵੀ ਦੇਖੋ ਬਹੁਤ ਸੋਹਣਾ ਹੋ ਗਿਆ ਵਾ, ਹੈ ਤੇ ਵਿਰਲਾ ਹੀ ਸੀ। ਤੇ ਗੋਭੀ ਵੀ ਆਪਣੀ ਆਹ ਦੇਖੋ, ਤੇ ਹੁਣ ਸ਼ੁਰੂ ਹੋ ਜਾਣਗੇ ਪੈਣੇ ਫੁੱਲ। ਪਹਿਲੇ ਤੇ ਆ ਥੋੜ੍ਹੇ ਖਾਧੇ ਖਾਧੇ ਜਿਹੇ ਹੋ ਗਏ ਪੱਤੇ, ਪਰ ਹੁਣ ਸਹੀ ਹੋ ਗਈ ਤੇ ਪਾਣੀ ਲਾਇਆ ਤੇ ਥੋੜ੍ਹੀ ਹਰੀ ਭਰੀ ਲੱਗਣ ਲੱਗ ਗਈ ਸਬਜ਼ੀ ਹੁਣ। ਤੇ ਆਹ ਦੇਖੋ ਦੋਸਤੋ, ਇੰਨਾ ਨੁਕਸਾਨ ਕਰਤਾ ਸੀ ਨਾ ਮੈਨੂੰ ਤੇ ਬਹੁਤ, ਉੱਦਣ ਤੇ ਮੈਨੂੰ ਸਦਮੇ 'ਚ ਹੀ ਚਲ ਗਿਆ ਸੀ ਮੈਂ, ਇੰਨੀ ਟੈਨਸ਼ਨ। ਫਿਰ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਆਪੇ ਸਹੀ ਹੋ ਜਾਣਾ। ਹੁਣ ਕਿਤੇ ਹਟੇ ਸਾਨ੍ਹ ਆਉਣੋਂ। ਆਹ ਦੇਖੋ, ਆਹ ਸਭ ਖਾ ਗਿਆ ਕਿੰਨੀ ਸਬਜ਼ੀ। ਉੱਧਰ ਗਾਜਰਾਂ ਵੀ ਵਾਹਵਾ ਖਾ ਗਿਆ ਸੀ ਤੇ ਸਭ ਪੈਰ ਰੱਖ ਰੱਖ ਕੇ ਮਧੇੜਤੀ ਸੀ ਸਬਜ਼ੀ। ਤੇ ਫੇਰ ਹਰੀਆਂ ਹੋ ਗਈਆਂ ਹੁਣ ਗਾਜਰਾਂ, ਇੱਥੋਂ ਸਭ ਖਾ ਗਿਆ ਸੀ, ਮਰੁੰਡ ਗਿਆ ਸੀ ਪੂਰੀਆਂ, ਪਰ ਰੱਬ ਦੀ ਕਿਰਪਾ ਨਾਲ ਫੇਰ ਹਰੀਆਂ ਹੋ ਗਈਆਂ। ਤੇ ਹੁਣ ਨਾ ਤਾਰਾਂ ਤੂਰਾਂ ਵਗੈਰਾ ਸਹੀ ਕਰਕੇ ਲਾਈਆਂ ਤਾਂ ਕਰਕੇ ਵੈਸੇ ਤਾਂ ਅਜੇ ਵੀ ਇੱਥੇ ਫਿਰਦੇ ਰਹਿੰਦੇ ਸਾਨ੍ਹ। ਤੇ ਇੰਨਾ 3, 4, 5 ਦਿਨ ਤੇ ਇਹਨਾਂ ਨੇ ਸਤਾਇਆ, ਅੱਧੀ ਅੱਧੀ ਰਾਤ ਉੱਠ ਉੱਠ ਕੇ ਸਾਰੇ ਭਜਾਉਂਦੇ ਸੀ ਮੈਂ ਵੀ। ਤੇ ਕਣਕ ਆ ਦੇਖੋ ਆਪਣੀ ਬੀਜਤੀ ਇੱਧਰ ਵੀ ਤੇ ਪਰਲੀ ਪੈਲੀ 'ਚ ਵੀ ਬੀਜਤੀ, ਉੱਧਰ ਵੀ ਤੁਹਾਨੂੰ ਦਿਖਾਵਾਂਗੇ। ਤੇ ਲਓ ਜੀ, ਪੈਪ ਮੈਂ ਫਿੱਟ ਕਰਤਾ, ਬੱਤੀ ਇੱਕ ਵਾਰੀ ਚਲੀ ਗਈ ਤੇ ਫੇਰ ਆ ਗਈ ਹੁਣ ਦੁਬਾਰਾ। ਤੇ ਆਪਾਂ ਲਾਉਂਦੇ ਹਾਂ ਲਸਣ ਨੂੰ ਪਾਣੀ। ਤੇ ਆਹ ਦੇਖੋ ਜੀ, ਆਪਣਾ ਪੈਪ ਪਾਣੀ ਥੋੜ੍ਹਾ ਕੱਢਦਾ ਨਾ ਤੇ ਹੌਲੀ ਹੌਲੀ ਭਰਦਾ ਰਹੂਗਾ, ਫਿਰ ਮੈਂ ਦੇਖਦਾ ਰਹੂੰਗਾ ਬਾਅਦ ਚੋਂ। ਇਹ ਤਾਂ ਛੱਡਤਾ ਹੈ। ਤੇ ਇੱਕ ਵਾਰੀ ਪਾਣੀ ਲੱਗ ਜੂਗਾ ਤੇ ਫੇਰ ਇੱਕ ਵਾਰੀ ਜਦੋਂ ਗੰਦ ਗੁੰਦ ਹੋਊਗਾ ਤੇ ਫੇਰ ਗੁੱਡ ਦਾਂਗਾ ਚੰਗੀ ਤਰ੍ਹਾਂ ਤੇ ਫੇਰ ਆਪਣਾ ਲਸਣ ਵਧੀਆ ਹੋ ਜਾਣਾ। ਲਸਣ 'ਚ ਵੀ ਯਾਰ ਬਹੁਤ ਲਤਾੜਾ ਕਰਤਾ ਸੀ ਇਹਨਾਂ ਨੇ, ਵਿੱਚੇ ਹੀ ਘੁੰਮੇ ਫਿਰੇ ਸੀ ਤੇ ਫੇਰ ਮੈਂ ਸਹੀ ਕਰਤਾ ਸੀ, ਉਖਾੜ ਕੇ ਰੱਖਤਾ ਸੀ ਉੱਧਰੋਂ ਵਿੱਚੋਂ ਵਿੱਚੋਂ। ਚਲੋ ਬਾਬਾ ਜੀ ਦੀ ਕਿਰਪਾ ਨਾਲ ਲਸਣ ਸੋਹਣਾ ਐਤਕੀਂ। ਚਲੋ ਠੀਕ ਹੈ, ਫਿਰ ਮੈਂ ਰੱਖ ਦੇਣਾ ਇੱਥੇ, ਪੈਪ ਭਰਦਾ ਰਹੂਗਾ ਹੌਲੀ ਹੌਲੀ ਤੇ ਇਹਨੂੰ ਟਾਈਮ ਲੱਗ ਜਾਣਾ ਵਾਹਵਾ, ਤੇ ਆਪਣੇ ਹੋਰ ਕੰਮ ਕਾਰ ਕਰ ਲਾਂ। ਆਹ ਦੇਖੋ ਦੋਸਤੋ, ਕਿੱਦਾਂ ਚਿੜੀਆਂ ਸਾਡੇ ਮੰਜਿਆਂ 'ਤੇ ਬੈਠੀਆਂ ਤੇ ਆਹ ਦੋ ਇੱਕੋ ਤਰ੍ਹਾਂ ਦੀਆਂ ਚਿੜੀਆਂ ਤੇ ਇੱਕ ਆਹ ਵੱਖਰੀ ਜਿਹੀ ਵੱਡੀ ਚਿੜੀ। ਇੱਦਾਂ ਹੀ ਆਮ ਹੀ ਪੰਛੀ ਘੁੰਮਦੇ ਰਹਿੰਦੇ। ਉਹ ਦੇਖੋ ਥੱਲੇ ਵੀ ਹੋਰ ਛੋਟੀਆਂ ਛੋਟੀਆਂ। ਬਹੁਤ ਘੈਂਟ ਲੱਗਦਾ ਹੈ ਇਸ ਟਾਈਮ ਵਿਊ। ਓਏ, ਸਾਡਾ ਟੋਮੀ ਤੇ ਆਹ ਸਾਡਾ ਲੋਮੀ।
ਤੇ ਆਹ ਸਾਡਾ ਟਿੱਡੂ ਵੇਖੋ, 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 ਜਦੋਂ ਦੇਖ ਲੂਗਾ ਮੈਨੂੰ ਉਦੋਂ ਆ ਜਾਊਗਾ ਭੱਜਾ। ਹੈਂ, ਹੈਂ। ਇਹਨੂੰ ਨਾ ਥੋੜ੍ਹਾ ਚਿਰ ਪਾ ਦਿੱਤਾ ਸੀ, ਇਹ ਧਾਰਾਂ ਨਹੀਂ ਕੱਢਣ ਦੇਣ ਦਿਆ ਸੀ ਮੱਝਾਂ ਦੇ ਆਸੇ ਪਾਸੇ ਘੁੰਮਣ ਦੇ। ਮੈਂ ਕਿਹਾ ਇਹ ਨਾ ਮੱਝਾਂ ਪੈਰ ਰੱਖ ਦੇਣਗੀਆਂ। ਖੇਦੀਆਂ ਕਰ ਲਓ ਹੁਣ ਬਾਊ, ਦੁੱਧੂ ਅਜੇ ਪਿਆਇਆ ਸੀ ਨਾ ਸਵੇਰੇ ਸਵੇਰੇ, ਫੇਰ ਪਿਆਵਾਂਗੇ ਹੁਣ। ਖੇਡੀਆਂ ਕਰ ਲਓ, ਖੇਦੀਆਂ ਕਰ ਲਓ ਹੁਣ, ਖੇਦੀਆਂ ਕਰ ਲਓ ਨਾ। ਓਏ ਚੱਪਲ ਨਾਲ ਨਾ ਖੇਡੀਆਂ ਕਰ ਤੂੰ। ਚਲੋ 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 ਉੱਧਰ ਚਲੋ, ਗੰਡੂ ਜਿਹਾ। ਓਏ ਦੰਦੀ ਵੱਢਦਾ ਮਾਰਾਂਗਾ। ਤੇ ਦੋਸਤੋ ਹੁਣ 10:30 ਵੱਜਣ ਵਾਲੇ ਆ ਤੇ ਅੱਜ ਫੇਰ ਉਹ ਜਿਹੜੀ ਛਿੱਡੀ ਨਹੀਂ ਅਸੀਂ ਖਾਧੀ ਉਦੋਂ ਵੀਡੀਓ ਬਣਾਈ ਸੀ, ਵਲੌਗ ਬਣਾਇਆ ਸੀ, ਤੇ ਅੱਜ ਫੇਰ ਬਣੀ ਹੈ, ਕਿਉਂਕਿ ਘਿਓ ਕੱਢਿਆ ਸੀ ਮੱਖਣ ਤੇ ਉਹਨੂੰ ਗਰਮ ਕਰਕੇ ਦੇਸੀ ਘਿਓ ਬਣ ਗਿਆ। ਤੇ ਆਹ ਜਿਵੇਂ ਇਹਨੂੰ ਕਰਦੇ ਗਰਮ ਤੇ ਇਹਦੀ ਆਹ ਦੇਖੋ ਛਿੱਡੀ ਖੰਡ ਪਾ ਲਈ ਹੈ। ਤੇ ਹੁਣ ਮੈਂ ਰਗੜ ਕੇ ਤੇ ਖਾਵਾਂਗੇ ਮੈਂ ਤੇ ਸਤਵਿੰਦਰ, ਤੇ ਸਭ ਨੂੰ ਬਹੁਤ ਪਸੰਦ ਹੈ ਸਾਡੇ ਘਰੇ, ਇਹਨੂੰ ਛਿੱਡੀ ਕਹਿੰਦੇ। ਤੇ ਇੱਧਰ ਦੇਖੋ ਦੋਸਤੋ, ਜਿਹੜੀ ਲੱਸੀ ਬਚੀ ਸੀ ਨਾ, ਜਿਹੜੀ ਲੱਸੀ ਦਿਖਾਈ, ਤੇ ਉਹਦਾ ਇੰਨਾ ਸਾਰਾ ਪਨੀਰ ਬਣ ਗਿਆ ਤੇ ਪਨੀਰ ਦੀ ਸਬਜ਼ੀ ਬਣਾਊਗੀ। ਤੇ ਇੱਕ ਪਨੀਰ ਕਿੱਦਾਂ ਬਣਦਾ ਹੈ ਦੱਸ ਦੇ ਰਿੰਪੀ।
ਇਹ ਅਸੀਂ ਜਿਹੜੀ ਦੁੱਧ ਤੋਂ ਮਲਾਈ ਲਾਹੁੰਦੇ ਹਾਂ, ਉਹਦੇ ਨਾਲ ਨਾਲ ਥੋੜ੍ਹਾ ਦੁੱਧ ਪਾਉਂਦੇ ਹਾਂ। ਦੁੱਧ ਜਦੋਂ ਪਾਈ ਜਾਂਦੇ, ਜਦੋਂ ਉਹਨੂੰ ਆਪਾਂ ਰਿੜਕਦੇ ਹਾਂ ਤੇ ਕੜ੍ਹਨੀ 'ਚ ਪਾਉਂਦੇ ਹਾਂ ਤੇ ਇਹ 'ਚੋਂ ਮੱਖਣ ਕੱਢ ਲਈਦਾ, ਉਹ ਜਿਹੜੀ ਲੱਸੀ ਹੁੰਦੀ ਆ ਉਹਦਾ ਪਨੀਰ ਬਣ ਜਾਂਦਾ।
ਹਾਂਜੀ, ਲੱਸੀ ਦੇਖ ਲਓ ਪੀਣ ਦੇ ਵੀ ਕੰਮ ਆ ਜਾਂਦੀ ਤੇ ਪਨੀਰ ਵੀ ਅਸੀਂ ਲੱਸੀ ਦਾ ਬਣਾ ਲੈਂਦੇ ਹਾਂ, ਹੈ ਨਾ? ਕਿੰਨੇ ਫਾਇਦੇ ਆ ਦੁੱਧ ਦੇ, ਦੇਖ ਲਓ ਇੱਕ ਦੁੱਧ ਦੇ ਕਿੰਨੇ ਜ਼ਿਆਦਾ ਫਾਇਦੇ, ਦਹੀਂ ਵੀ ਬਣਦਾ, ਲੱਸੀ, ਦੁੱਧ, ਘਿਓ, ਮੱਖਣ ਵੀ ਨਿਕਲਿਆ ਸੀ, ਮੱਖਣ ਤੋਂ ਬਣ ਗਿਆ ਦੇਸੀ ਘਿਓ ਤੇ ਦੇਸੀ, ਤੇ ਨਾਲ ਸਾਨੂੰ ਖਾਣ ਨੂੰ ਮਿਲ ਗਈ ਛਿੱਡੀ, ਮੇਰੀ ਫੇਵਰੇਟ। ਚੱਲ ਰਗੜ ਦੇ ਚੰਗੀ ਤਰ੍ਹਾਂ, ਠੀਕ ਹੈ, ਫਿਰ ਖਾ ਲਾਂਗੇ।
ਰਗੜਨੀ ਦੇ, ਤੁਸੀਂ ਰਗੜੋ, ਮੈਂ ਮਤਲਬ ਕਿ ਚੱਲੀ ਹਾਂ, ਮੈਂ ਪਨੀਰ ਬਣਾ ਲਾਂ, ਬੱਤੀ ਚੱਲ ਜਾਣੀ।
ਤੇ ਆਹ ਦੋਸਤੋ ਇੱਦਾਂ ਵੀ ਬਹੁਤ ਟੇਸਟੀ ਲੱਗਦਾ, ਖਾ ਲਓ। ਤੇ ਇਹਦੀ ਸਬਜ਼ੀ ਬਣੂਗੀ ਅੱਜ ਪਨੀਰ ਦੀ ਭੁਰਜੀ।
ਤੁਸੀਂ ਪਤੀਲੇ ਲੈ ਲਓ ਤੇ ਭਾਬੀ ਨੂੰ ਕਾਕੇ ਨੂੰ ਕੌਲੀ 'ਚ ਪਾ ਦਿੰਦੇ ਆ।
ਠੀਕ ਆ, ਤੇ ਆਪਾਂ ਕਰਦੇ ਇੰਜੋਏ ਛਿੱਡੀ। ਤੇ ਆ ਇੰਨੀ ਕੁ ਸਤਵਿੰਦਰ ਤੇ ਮੈਂ ਖਾਵਾਂਗੇ। ਤੇ ਚਲੋ ਜੀ ਆਪਾਂ ਕਰਦੇ ਇੰਜੋਏ ਛਿੱਡੀ, ਖੋਏ ਤੋਂ ਵੀ ਵਧੀਆ ਲੱਗਦੀ ਇਹ ਚੀਜ਼, ਟੇਸਟੀ। ਤੇ ਬਾਕੀ ਨਾ ਘਿਓ ਭੂਆ ਜੀ ਨੇ ਤਾਂ ਅੱਜ ਜੋੜਿਆ, ਦੇਸੀ ਘਿਓ ਬਣਾਇਆ, ਕਿਉਂਕਿ ਅਸੀਂ ਨਾ ਪਿੰਨੀਆਂ ਬਣਾਉਣੀਆਂ ਤੇ ਫਿਰ ਤਾਂ ਕਰਕੇ ਦੇਸੀ ਘਿਓ ਵੀ ਪਾਉਂਦੇ ਆ ਨਾ ਉਹਦੇ ਵਿੱਚ, ਤੇ ਖੋਏ ਦੀਆਂ ਪਿੰਨੀਆਂ ਬਣਾਵਾਂਗੇ, ਤਾਂ ਕਰਕੇ ਉਹਨਾਂ ਨੇ ਅੱਜ ਵਾਹਵਾ ਸਾਰਾ ਮੱਖਣ ਜੋੜ ਕੇ, ਮਲਾਈ ਜੋੜ ਕੇ ਤੇ ਘਿਓ ਕੱਢ ਲਿਆ ਏ, ਤੇ ਦੇਸੀ ਮੱਖਣ ਕੱਢ ਲਿਆ ਤੇ ਦੇਸੀ ਘਿਓ ਬਣਾ ਲਿਆ ਏ। ਇੰਨੀ ਟੇਸਟੀ ਲੱਗਦੀ ਹੈ। ਠੀਕ ਆ ਜੀ, ਫਿਰ ਮੈਂ ਖਾ ਲਾਂ, ਫਿਰ ਦੇਖਦੇ ਆ ਅਗਲੇ ਕੰਮ ਕਾਰ। ਤੇ ਮੈਂ ਡੰਗਰਾਂ ਨੂੰ ਪਾਣੀ ਪੂਣੀ ਡਾਤਾ ਹੀ ਹੁਣ, ਤੇ ਇੱਧਰ ਇੰਡਕਸ਼ਨ 'ਤੇ ਬਣ ਰਹੇ ਆ, ਆਪਣੀ ਪਨੀਰ ਦੀ ਸਬਜ਼ੀ ਬਣਾ ਰਹੀ ਹੈ। ਤੇ ਮੈਂ ਨਾ ਧਨੀਆ, ਮੇਥੀ, ਪਾਲਕ ਵਗੈਰਾ ਤੋੜ ਕੇ ਲਿਆ ਕੇ ਦਿੱਤਾ ਇਹਨੂੰ, ਤੇ ਬਣ ਰਿਹਾ ਪਨੀਰ। ਤੇ ਆਹ ਦੋਸਤੋ ਆਪਾਂ ਲਿਆ ਇੰਡਕਸ਼ਨ ਵਾਲਾ, ਆਹ ਇੰਡਕਸ਼ਨ ਵਾਲੀ ਕੜਾਹੀ ਆਪਾਂ ਨਵੀਂ ਲਈ ਸੀ, ਪਰਸੋਂ ਲਈ ਸੀ, ਪਰਸੋਂ ਆਇਆ ਸੀ ਭਾਂਡਿਆਂ ਵਾਲਾ, ਪਰਸੋਂ ਆਇਆ ਸੀ ਨਾ?
ਹਾਂਜੀ।
ਹਾਂ, ਤੇ 200 ਦੀ ਲਈ ਹੈ ਤੇ ਇਹਦੇ 'ਤੇ ਚੱਲ ਜਾਂਦੀ ਹੈ, ਤੇ ਉੱਦਾਂ ਵੀ ਚੱਲ ਜਾਂਦੀ ਚੁੱਲ੍ਹੇ 'ਤੇ ਵੀ, ਪਰ ਇਹਦੇ 'ਤੇ ਆਪਾਂ ਲਾਉਂਦੇ ਹਾਂ। ਤੇ ਹੁਣ ਵਧੀਆ ਹੋ ਗਿਆ, ਸਬਜ਼ੀ ਵਗੈਰਾ ਵੀ ਆਪਾਂ ਬਣਾ ਸਕਦੇ ਹਾਂ ਆਰਾਮ ਨਾਲ ਇਹਦੇ 'ਤੇ। ਚਲੋ ਵੇਟ ਕਰਦੇ ਹਾਂ ਪਨੀਰ ਬਣਨ ਦੀ, ਫਿਰ ਖਾਵਾਂਗੇ ਰੋਟੀ।
ਤੇ ਹੁਣ 12 ਕੁ ਵੱਜ ਗਏ ਆ ਤੇ ਲਓ ਜੀ ਆਪਣੀ ਰੋਟੀ ਤਿਆਰ ਹੈ, ਆਪਾਂ ਖਾਣ ਲੱਗੇ ਰੋਟੀ। ਤੇ ਪਨੀਰ ਬਣ ਗਿਆ ਸੀ ਤੇ ਆਹ ਰਾਤ ਦੀ ਆਲੂ ਦੀ ਤੇ ਬਤਾਊਆਂ ਦੀ ਸਬਜ਼ੀ ਤੇ ਦਹੀਂ ਹੈ, ਧਨੀਆ ਵਗੈਰਾ ਪਾਇਆ ਹੈ, ਮਿਰਚਾਂ ਵਗੈਰਾ ਹਰੀਆਂ, ਨੂਣ ਵਾਲਾ ਤੇ ਪ੍ਰਸ਼ਾਦਾ ਹੈ। ਤੇ ਖਾਂਦੇ ਹਾਂ ਆਪਾਂ ਰੋਟੀ ਹੁਣ। ਇਹ ਹੈ ਜੀ ਆਪਣਾ ਦੇਸੀ ਖਾਣਾ ਤੇ ਆਹ ਉਹੀ ਪਨੀਰ ਹੈ ਜਿਹੜਾ ਲੱਸੀ ਤੋਂ ਬਣਾਇਆ ਸੀ ਤੇ ਆਹ ਮੱਖਣ ਪਾਇਆ ਹੋਇਆ ਜਿਹੜਾ ਤਾਜ਼ਾ ਤਾਜ਼ਾ ਕੱਢਿਆ ਸੀ ਆਪਾਂ। ਤੇ ਮੈਂ ਨਹਾ ਧੋ ਲਿਆ ਸੀ, ਮੈਂ ਕਿਹਾ ਨਹਾ ਧੋ ਕੇ ਫਿਰ ਖਾਣਾ ਰੋਟੀ। ਤੇ ਇੱਥੇ ਧੁੱਪੇ ਬਹਿ ਕੇ ਖਾਣਾ ਮੈਂ ਤੇ ਰੋਟੀ ਖਾ ਕੇ ਫਿਰ ਕਰਦੇ ਹਾਂ ਅਗਲੇ ਕੰਮ ਕਾਰ। ਤੇ ਠੀਕ ਹੈ ਜੀ, ਮੈਂ ਖਾ ਲਾਂ ਰੋਟੀ ਦੋਸਤੋ, ਮਿਲਦੇ ਹਾਂ। ਹਾਂਜੀ ਦੋਸਤੋ, ਤੇ ਰੋਟੀ ਰੂਟੀ ਖਾ ਕੇ ਮੈਂ ਥੋੜ੍ਹਾ ਜਿਹਾ ਆਰਾਮ ਕਰਨ ਲੱਗ ਗਿਆ ਸੀ ਤੇ ਟਾਈਮ ਝਟਪਟ ਹੀ ਹੋ ਜਾਂਦਾ, 2 ਵੱਜ ਚੁੱਕੇ ਨੇ ਹੁਣ ਦੁਪਹਿਰ ਦੇ। ਤੇ ਹੁਣ ਮੈਂ ਅੱਜ ਹਰਾ ਵੱਢਣਾ, ਹਰਾ ਤੇ ਥੋੜ੍ਹਾ ਜਿਹਾ ਵੱਢਣਾ, ਝੱਟ ਹੀ ਵੱਢ ਲਿਆਉਣਾ। ਤੇ ਵੱਢ ਕੇ ਮੈਂ ਕਿਹਾ ਪੱਠੇ ਕੁਤਰ ਲੈਂਦਾ ਹੈ ਤੇ ਫਿਰ ਓਨਾ ਚਿਰ ਨੂੰ ਟਾਈਮ ਹੋ ਜਾਣਾ, 3 ਵੱਜ ਜਾਣੇ ਆ ਤੇ ਪਾ ਕੇ ਡੰਗਰਾਂ ਨੂੰ ਬੰਨ੍ਹ ਦੂੰਗਾ। ਤੇ ਅੱਜ ਨਾ ਦੋਸਤੋ ਹਵਾ ਚੱਲ ਰਹੀ ਸਵੇਰ ਦੀ ਹੀ, ਆਹ ਦੇਖੋ ਹੁਣ ਵੀ ਚੱਲ ਰਹੀ ਹੈ ਤੇ ਤਾਂ ਕਰਕੇ ਅੱਜ ਕੋਟੀ ਲਾਈ ਨਹੀਂ ਹੈ। ਤੇ ਮੈਂ ਨਹਾ ਧੋ ਲਿਆ ਸੀ ਰੋਟੀ ਖਾਣ ਤੋਂ ਪਹਿਲਾਂ ਤੇ ਫੇਰ ਕੋਟੀ ਪਾ ਲਈ। ਮੈਂ ਕਿਹਾ ਧੁੱਪ ਇੰਨੀ ਜ਼ਿਆਦਾ ਨਹੀਂ ਨਿਕਲੀ, ਮਤਲਬ ਦਿਨ ਵਧੀਆ ਲੱਗ ਗਿਆ, ਪਰ ਹਵਾ ਚੱਲ ਰਹੀ ਹੈ ਤਾਂ ਕਰਕੇ ਅੱਜ ਠੰਡ ਠੰਡ ਜਿਹੀ ਲੱਗ ਰਹੀ ਹੈ। ਤੇ ਵਲੌਗ ਫਿਰ ਆਪਣਾ ਲੰਮਾ ਹੋ ਜਾਣਾ ਬਹੁਤ ਤੇ ਅਪਲੋਡ ਨਹੀਂ ਹੁੰਦਾ, ਸਾਡੇ ਇੱਥੇ ਨੈਟਵਰਕ ਬਹੁਤ ਇਸ਼ੂ ਹੈ ਤੇ ਰਾਤ ਨੂੰ ਉੱਦਾਂ ਹੀ ਨਹੀਂ ਅਪਲੋਡ ਨਹੀਂ ਹੁੰਦਾ ਛੇਤੀ ਤੇ ਬਹੁਤ ਟਾਈਮ ਲੱਗ ਜਾਂਦਾ ਹੈ, ਬਹੁਤ 4-5 ਘੰਟੇ ਕਈ ਵਾਰੀ ਲੱਗ ਜਾਂਦੇ ਆ ਅਪਲੋਡਿੰਗ ਨੂੰ ਤੇ ਤਾਂ ਕਰਕੇ ਬਹੁਤ ਮਿਹਨਤ ਲੱਗਦੀ ਹੈ। ਤੇ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਸਪੋਰਟ ਕਰਨ ਲਈ, ਕਰਦੇ ਰਹੋ, ਕਰਦੇ ਹੋ ਤੁਸੀਂ ਤੇ ਤੁਹਾਡੇ ਕਮੈਂਟਸ ਦੇਖ ਕੇ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ। ਇੱਦਾਂ ਹੀ ਜੁੜੇ ਰਹੋ, ਆਪਣਾ ਸਾਥ ਦਿੰਦੇ ਰਹੋ। ਤੇ ਠੀਕ ਹੈ ਜੀ, ਇਸ ਦੇ ਨਾਲ ਹੀ ਆਪਾਂ ਵਲੌਗ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਤੇ ਕਰਦੇ ਹਾਂ ਆਪਣੇ ਕੰਮਕਾਰ, ਬਾਕੀ ਉਹੀ ਸੇਮ ਰੂਟੀਨ ਆਪਣੀ। ਤੇ ਮਿਲਦੇ ਹਾਂ ਨਵੇਂ ਵਲੌਗ 'ਚ। ਜੇ ਤੁਹਾਨੂੰ ਵਲੌਗ ਚੰਗਾ ਲੱਗਾ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਓਕੇ, thank you guys, ਮਿਲਦੇ ਹਾਂ ਨਵੇਂ ਵਲੌਗ 'ਚ। Bye bye, tata, love you all.